ਇਹ ਸਾਡੇ ਬਟਿੰਡਾ ਦੇ ਐਸਪੀਡੀ ਡੀਐਸਪੀਡੀ ਅਤੇ ਸੀਆਈਏ ਵੰਦੀ ਟੀਮ ਨੇ ਇੱਕ ਵੱਡਾ ਆਪਰੇਸ਼ਨ ਕਰਕੇ 10 ਜਿਹੜੇ ਹੈਗੇ ਨਜਾਇਜ਼ ਹਥਿਆਰ ਫੜੇ ਜਿਸ ਦੇ ਵਿੱਚ 5 ਪਿਸਤਲ ਹੈਗੇ 32 ਬੋਰ ਦੇ 3 ਪਿਸਤਲ ਹੈਗੇ ਦੇਸੀ ਕੱਟੇ 12 ਬੋਰ ਦੇ ਇੱਕ ਪਿਸਤਲ ਦੇਸੀ ਕੱਟਾ 315 ਬੋਰ ਦਾ ਹੈ ਤੇ ਇੱਕ ਰਿਵਲਵਰ ਹੈਗਾ 32 ਬੋਰ ਦਾ ਨਾਲ ਹੀ ਕੁਝ जिंदा ਰਾਉਂਡ ਵੀ ਫੜੇ ਹੈਗੇ ਇਹ ਜਿਹੜੇ ਵਿਅਕਤੀ ਹੈ ਚਾਰ ਵਿਅਕਤੀ ਇਹਦੇ ਵਿੱਚ ਜਿਹੜੇ ਦੋਸ਼ੀ ਹੈਗੇ ਉਹ ਨਾਮਜ਼ਦ ਕੀਤੇ ਗਏ ਜਿਹੜੇ ਗ੍ਰਿਫਤਾਰ ਹੋਏ ਹਨ ਇਹਨਾਂ ਦੇ ਨਾਂ ਹੈਗੇ ਪਹਿਲਾ ਹੈਗਾ ਰਾਮਕੁਮਾਰ ਦੂਜਾ ਹੈਗਾ ਸੰਦੀਪ ਨਾਗਰ ਜੋ ਕਿ ਕਾਲੀਆਲੀ ਜਿਲ੍ਹਾ सिरसा ਹਰਿਆਣਾ ਦੇ ਰਹਿਣ ਵਾਲੇ ਹੈਗੇ ਤੀਜਾ ਚੌਥਾ ਹਰਮਨਪ੍ਰੀਤ ਤੇ ਮਨੀਸ਼ ਕੁਮਾਰ ਇਹ ਜਿਹੜੇ ਆਪਣੇ ਭਟਿੰਡਾ ਜਿਲ੍ਹੇ ਦੇ ਰਹਿਣ ਵਾਲੇ ਹੈਗੇ ਜਿਹੜੀ ਮੁੱਢਲੀ ਤਫ਼ਤੀਸ਼ ਹੈ ਉਸ ਤੋਂ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਵੈਪਨ ਹੈਗੇ ਉੱਤਰ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਇਨਾਂ ਨੂੰ ਕਦੋਂ ਲੈ ਕੇ ਆਏ ਕਿਸ ਲਈ ਵਰਤਨੇ ਸੀਗੇ ਇਹ ਡਿਊਰਿੰਗ ਦੌਰਾਨ ਤਫ਼ਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ ਇਸ ਤੋਂ ਇਲਾਵਾ ਜਿਹੜਾ ਹਰਮਨਪ੍ਰੀਤ ਸਿੰਘ ਹੈਗਾ ਇਹਦੇ ਪਹਿਲਾਂ ਇਹ ਸੁਣਨ ਚ ਜਿਹੜਾ ਪਹਿਲਾਂ ਪਤਾ ਲੱਗੇ ਸਾਨੂੰ ਕਿ ਇਹ ਵਿੱਕੀ ਗੋਂਡਰ ਨਾਲ ਜੁੜਿਆ ਹੋਇਆ ਹੈ ਪਰ ਹੁਣ ਜਦੋਂ ਇਹਦੀ ਮੁਰਲੀ ਤਫ਼ਤੀਸ਼ ਕੀਤੀ ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮਨਪ੍ਰੀਤ ਸਿੰਘ ਉਸ ਮੰਨੇ ਨਾਲ ਜਿਹੜੇ ਹੈਗੇ ਤਾਲੁਕਾਤ ਹੈਗੇ ਇਸੇ ਤਰੀਕੇ ਨਾਲ ਦੂਜਾ ਜਿਹੜਾ ਇੱਕ ਦੋਸ਼ੀ ਸੰਦੀਪ ਨਾਗਰ ਹੈਗਾ ਇਹਦੇ ਮੁਸੇੜਾ ਕਤਲ ਦੇ ਵਿੱਚ ਇਨਵੋਲ ਸੀਗਾ ਇੱਕ ਵਿਅਕਤੀ ਕੇਕੜਾ ਜੋ ਕਿ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਇਹਦੀ ਗਲਬਾ ਜਿਹੜੀ ਹੋਣੀ ਸਾਹਮਣੇ ਆਈ ਹੈ ਤੇ ਬਾਕੀ ਜਿਹੜੀ ਹੈਗੀ ਡਿਟੇਲ ਉਹ ਜਦੋਂ ਇਹਨਾਂ ਦੀ ਖੁਸ਼ਗਿਸ ਕਰਾਂਗੇ ਉਦੋਂ ਪਤਾ ਲੱਗੇਗਾ ਕਿ ਇਹ ਜਿਹੜੇ ਹੈਗੇ ਵੈਪਨ ਕਿਸਲੇ ਲਾਏ ਸੀਗੇ ਇਹਨਾਂ ਦੇ ਕ੍ਰਿਮਨਲ ਪਿਛੋਕੜ ਬਾਰੇ ਦੱਸਦੀ ਹੈ ਤਾਂ ਰਾਮਕੁਮਾਰ ਸੰਦੀਪ ਨਾਗਰ ਇਹ ਚਾਰਿਆਂ ਦੇ ਖਿਲਾਫ ਹੀ ਲਗਭਗ 5 5 6 6 ਪਰਚੇ ਹੈਗੇ 307 ਆਮ ਸੈਕਟ ਚੋਰੀ ਵਗੈਰਾ ਹੈ ਅ ਬਾਕੀ ਇਸ ਤਰੀਕੇ ਦੇ ਪਰਚੇ ਚਾਰਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈਗੇ ਚਾਰੇ ਜੇਲ੍ਹ ਰਹਿ ਕੇ ਆ ਚੁੱਕੇ ਉਹ ਜੀ ਦੌਰਾਨ ਤਫਤੀਸ਼ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ ਅਸੀਂ ਇਨਟ੍ਰੋਗੇਟ